ਆਮ ਆਦਮੀ ਪਾਰਟੀ ਦੀ ਇੱਕ ਬੰਧੂਆ ਮਜ਼ਦੂਰਾਂ ਦੀ ਪਾਰਟੀ ਬਣ ਕੇ ਰਹਿ ਗਈ ਹੈ। ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ ਵਾਲਾ ਕੋਈ, ਕਿਸੇ ਇਮਾਨਦਾਰੀ ਦੀ ਗੱਲ ਕਰਨ ਵਾਲਾ ਬੰਦਾ, ਉਹ ਇਹਨਾਂ ਨੂੰ ਬਰਦਾਸ਼ਤ ਨਹੀਂ ਆਉਂਦਾ। Aarsh Sachar, ਇਹ ਫਰੀਦਕੋਟ ਦਾ ਇੱਕ ਆਮ ਆਦਮੀ ਪਾਰਟੀ ਦਾ ਸਿਰਕੱਢ ਨੌਜਵਾਨ ਸੀ, ਜਿਹਨੇ ਮੈਡੀਕਲ ਦੇ ਮੁੱਦੇ ਦੇ ਉੱਤੇ, ਜਿਹਨੇ ਬਾਬਾ ਫਰੀਦ ਯੂਨੀਵਰਸਿਟੀ ਦੇ ਮੁੱਦੇ ਦੇ ਉੱਤੇ ਬਹੁਤ ਸੱਚ ਲੋਕਾਂ ਦੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਬਹੁਤ ਵੱਡੀਆਂ ਧਾਂਦਲੀਆਂ ਉਹਦੇ ਵਿੱਚ ਹੋਈਆਂ। ਤੇਰੀ ਐਡੀ ਤਕੜੀ ਜਾੜ ਹੈ ਨਹੀਂ, ਤੂੰ ਐਮਐਲਏ ਨੂੰ ਚੱਬ ਸਕੇ, ਐਮਐਲਏ ਦੇ ਤੈਨੂੰ ਹੱਥ ਨਹੀਂ ਲੱਗੇ। ਸੋ ਉਹਨੇ ਹੱਥ ਲਾ ਕੇ ਵਿਖਾਏ ਆ ਮੇਰੇ ਹਿਸਾਬ। ਦੇਖ ਸਕਦੇ ਹੋ ਮੇਰੇ ਦੂਜੇ ਪਾਸੇ ਸਾਰਾ ਇਹਦਾ ਹੋਟਲ ਤੋੜ ਕੇ ਰੱਖ ਦਿੱਤਾ ਗਿਆ ਨਜਾਇਜ਼, ਜਿਹਨੂੰ ਕਹਿੰਦੇ ਕੰਸਟਰਕਸ਼ਨ ਦੇ ਮੁੱਦੇ ਦੇ ਉੱਤੇ ਇਹਨਾਂ ਨੇ ਤੋੜਿਆ। ਆਮ ਆਦਮੀ ਪਾਰਟੀ ਦੇ ਖਿਲਾਫ ਬੋਲੇ ਨਹੀਂ, ਉਹਨਾਂ ਨੇ ਸੱਚ ਦੀ ਅਜੇ ਤੱਕ ਕੋਈ ਗੱਲ ਕੀਤੀ ਨਹੀਂ, ਇਸ ਕਰਕੇ ਉਹ ਉੱਥੇ ਚੱਲੀ ਜਾਊਗਾ। ਪਰ ਜਿੱਦਾਂ ਹੀ ਆਮ ਆਦਮੀ ਪਾਰਟੀ ਦੇ ਖਿਲਾਫ ਉਹਨਾਂ ਨੇ ਬੋਲਣਾ ਸ਼ੁਰੂ ਕੀਤਾ, ਉਸੇ ਦਿਨ ਤੋਂ ਉਹਨਾਂ ਦੀਆਂ ਵੀ ਜਾਂਚਾਂ ਖੁੱਲ੍ਹਣੀਆਂ ਸ਼ੁਰੂ ਹੋ ਜਾਣਗੀਆਂ। ਦੇਖੋ, ਇਹ ਆਮ ਆਦਮੀ ਪਾਰਟੀ ਦੀ ਇੱਕ ਬੰਧੂਆ ਮਜ਼ਦੂਰਾਂ ਦੀ ਪਾਰਟੀ ਬਣ ਕੇ ਰਹਿ ਗਈ ਹੈ। ਪੰਜਾਬ ਸਰਕਾਰ ਦਾ ਪੂਰੀ ਤਰ੍ਹਾਂ ਚਿਹਰਾ ਨੰਗਾ ਹੋ ਗਿਆ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ ਵਾਲਾ ਕੋਈ, ਕਿਸੇ ਇਮਾਨਦਾਰੀ ਦੀ ਗੱਲ ਕਰਨ ਵਾਲਾ ਬੰਦਾ, ਉਹ ਇਹਨਾਂ ਨੂੰ ਬਰਦਾਸ਼ਤ ਨਹੀਂ ਆਉਂਦਾ। ਤਾਜ਼ਾ ਮਿਸਾਲ ਕੁੰਵਰ ਵਿਜੇ ਪ੍ਰਤਾਪ ਦੀ ਤੁਸੀਂ ਲੈ ਸਕਦੇ ਹੋ, ਜਿਹਨੇ ਆਮ ਆਦਮੀ ਪਾਰਟੀ ਦੇ ਖਿਲਾਫ ਝੰਡਾ ਚੁੱਕਿਆ ਸੀ ਕਿ ਰਾਘਵ ਚੱਢਾ ਜੋ ਹੈ, ਉਹ ਨਸ਼ਾ ਵਿਕਾਉਂਦਾ। ਸੋ ਉਹਨੂੰ ਵੀ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਗਿਆ। ਇਸੇ ਤਰ੍ਹਾਂ Aarsh Sachar, ਇਹ ਫਰੀਦਕੋਟ ਦਾ ਇੱਕ ਆਮ ਆਦਮੀ ਪਾਰਟੀ ਦਾ ਸਿਰਕੱਢ ਨੌਜਵਾਨ ਸੀ, ਜਿਹਨੇ ਮੈਡੀਕਲ ਦੇ ਮੁੱਦੇ ਦੇ ਉੱਤੇ, ਜਿਹਨੇ ਬਾਬਾ ਫਰੀਦ ਯੂਨੀਵਰਸਿਟੀ ਦੇ ਮੁੱਦੇ ਦੇ ਉੱਤੇ ਬਹੁਤ ਸੱਚ ਲੋਕਾਂ ਦੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਬਹੁਤ ਵੱਡੀਆਂ ਧਾਂਦਲੀਆਂ ਉਹਦੇ ਵਿੱਚ ਹੋਈਆਂ ਜੋ ਵਿਜੀਲੈਂਸ ਜਿਹਦੀ ਜਾਂਚ ਕਰ ਰਹੀ ਹੈ। ਸੋ ਇਸ ਕਰਕੇ ਇਹਨੂੰ ਵੀ ਅੱਜ ਆਹ ਸਜ਼ਾ ਮਿਲੀ ਆ। ਤੁਸੀਂ ਦੇਖ ਸਕਦੇ ਹੋ ਮੇਰੇ ਦੂਜੇ ਪਾਸੇ ਸਾਰਾ ਇਹਦਾ ਹੋਟਲ ਤੋੜ ਕੇ ਰੱਖ ਦਿੱਤਾ ਗਿਆ ਨਜਾਇਜ਼, ਜਿਹਨੂੰ ਕਹਿੰਦੇ ਕੰਸਟਰਕਸ਼ਨ ਦੇ ਮੁੱਦੇ ਦੇ ਉੱਤੇ ਇਹਨਾਂ ਨੇ ਤੋੜਿਆ ਕਿ ਇਹਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਪਰ ਮੈਂ ਪੰਜਾਬ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ, ਇੱਥੋਂ ਦੇ ਐਮਐਲਏ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ, ਜਦੋਂ ਤੁਸੀਂ ਇਹਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ, ਕੀ ਉਦੋਂ ਤੁਹਾਨੂੰ ਨਹੀਂ ਦਿਖਿਆ? ਜਦੋਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਇਹਨਾਂ ਨੂੰ ਸਰੋਪੇ ਪਾ ਰਹੇ ਸੀ ਤਾਂ ਤੁਸੀਂ ਕੋਲ ਖੜ੍ਹੇ ਸੀ, ਉਦੋਂ ਤੁਸੀਂ ਦੱਸ ਨਹੀਂ ਸਕਦੇ ਸੀ ਵੀ ਇਹ ਬੰਦੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ? ਇਹ ਸਾਰੇ ਦਾ ਸਾਰਾ ਬੰਧੂਆ ਮਜ਼ਦੂਰਾਂ ਵਾਲੀ ਪਾਰਟੀ ਬਣ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਕਿਸੇ ਦੀ ਕੋਈ ਆਜ਼ਾਦ, ਮੈਂ ਸਮਝਦਾ ਕੋਈ ਆਇਡੈਂਟੀਫਿਕੇਸ਼ਨ ਹੈ ਹੀ ਨਹੀਂ, ਆਜ਼ਾਦ ਬੰਦਾ ਕੋਈ ਹੈ ਹੀ ਨਹੀਂ, ਕੋਈ ਆਪਣੀ ਗੱਲ ਰੱਖ ਹੀ ਨਹੀਂ ਸਕਦਾ। ਇਹਨਾਂ ਨੂੰ ਸਿਰਫ ਬੰਧੂਆ ਮਜ਼ਦੂਰ ਚਾਹੀਦੇ ਆ, ਜਿਵੇਂ ਸੁੱਚਾ ਸਿੰਘ ਛੋਟੇਪੁਰ ਹੋ ਗਿਆ, ਆਪਣੇ ਫੂਲਕਾ ਸਾਹਿਬ ਨੂੰ ਕੱਢਿਆ, ਗੁਰਪ੍ਰੀਤ ਸਿੰਘ ਘੁੱਗੀ ਨੂੰ ਕੱਢਿਆ, ਇਸੇ ਤਰ੍ਹਾਂ ਇਹ ਮੁੰਡਾ ਵੀ ਆ ਜੋ ਮਸਲੇ ਚੱਕਦਾ ਸੀ ਆਮ ਆਦਮੀ ਪਾਰਟੀ ਦੇ ਵਿੱਚ, ਇਮਾਨਦਾਰੀ ਦੀ ਗੱਲ ਕਰਦਾ ਸੀ, ਪਰ ਕਿਤੇ ਨਾ ਕਿਤੇ ਹੋ ਸਕਦਾ ਇੱਥੋਂ ਦੇ ਲੋਕਲ ਲੀਡਰਾਂ ਨੂੰ ਉਹ ਬਰਦਾਸ਼ਤ ਨਾ ਹੁੰਦੀ ਹੋਵੇ, ਤਾਂ ਕਰਕੇ ਇਸ ਘਟਨਾ ਨੂੰ ਅੰਜਾਮ ਮੈਂ ਸਮਝਦਾ ਦਿੱਤਾ ਗਿਆ। ਇਹਨਾਂ ਨੂੰ ਸ਼ਾਮਲ ਕਰਨ ਤੋਂ ਪਹਿਲਾਂ ਇਹ ਦੇਖਣਾ ਚਾਹੀਦਾ ਸੀ ਕਿ ਇਹਦਾ ਨਜਾਇਜ਼ ਕਬਜ਼ਾ ਹੋਇਆ ਵੀ ਹੈ ਜਾਂ ਨਹੀਂ ਹੋਇਆ। ਜੇ ਹੋਇਆ ਸੀ ਤਾਂ ਸ਼ਾਮਲ ਕਿਉਂ ਕੀਤਾ? ਮੇਰਾ ਇਹ ਸਵਾਲ ਉਹਨਾਂ ਅੱਗੇ।
ਕੀ ਮੰਨਦੇ, ਕਾਰਨ ਕੀ ਮੰਨਦੇ ਹੋ ਜੋ ਹੁਣ ਇਸ ਤਰ੍ਹਾਂ ਕੀਤਾ ਜਾ ਰਿਹਾ, ਤਾਂ ਦੂਜੇ ਪਾਸੇ ਹੋਰ ਜਗ੍ਹਾ ਤੇ ਵੀ ਲੋਕਾਂ ਦੀ ਉੱਥੇ ਨਜਾਇਜ਼ ਕਬਜ਼ੇ ਕੀਤੇ ਹੋਏ ਆ?
ਦੇਖੋ, ਹੋਰ ਜਗ੍ਹਾ ਵਾਲੇ ਬੰਦੇ ਅਜੇ ਤੱਕ ਆਮ ਆਦਮੀ ਪਾਰਟੀ ਦੇ ਖਿਲਾਫ ਬੋਲੇ ਨਹੀਂ, ਉਹਨਾਂ ਨੇ ਸੱਚ ਦੀ ਅਜੇ ਤੱਕ ਕੋਈ ਗੱਲ ਕੀਤੀ ਨਹੀਂ, ਇਸ ਕਰਕੇ ਉਹ ਉੱਥੇ ਚੱਲੀ ਜਾਊਗਾ। ਪਰ ਜਿੱਦਾਂ ਆਮ ਆਦਮੀ ਪਾਰਟੀ ਦੇ ਖਿਲਾਫ ਉਹਨਾਂ ਨੇ ਬੋਲਣਾ ਸ਼ੁਰੂ ਕੀਤਾ, ਉਸੇ ਦਿਨ ਤੋਂ ਉਹਨਾਂ ਦੀਆਂ ਵੀ ਜਾਂਚਾਂ ਖੁੱਲਣੀਆਂ ਸ਼ੁਰੂ ਹੋ ਜਾਣਗੀਆਂ।
ਅੱਜ ਤੁਸੀਂ ਫਿਰ ਪੋਲੀਟੀਕਲ ਤੌਰ ਤੇ ਆਏ ਹੋ ਤਾਂ ਤੁਸੀਂ ਕਾਂਗਰਸ ਪਾਰਟੀ ਨਾਲ ਸੰਬੰਧਿਤ ਹੋ, ਇਹ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਦੇ ਹੈਗੇ ਆ, ਜਾਂ ਰਾਜਨੀਤਿਕ ਤੌਰ ਤੇ ਤੁਸੀਂ ਆਪਣਾ ਲਾਹਾ ਲੈਣ ਆਏ ਹੋ?
ਕੋਈ ਰਾਜਨੀਤਿਕ ਲਾਹਾ ਨਹੀਂ ਜੀ, ਮੈਂ ਤਾਂ ਇੱਥੇ ਸੈਰ ਕਰਦਾ ਆ ਰਿਹਾ ਸੀ। ਮੈਂ ਹਰ ਰੋਜ਼ ਹੀ ਸੈਰ ਕਰਦਾ, ਸਾਰਾ ਸ਼ਹਿਰ ਹੀ ਜਾਣਦਾ। ਤਾਂ ਮੈਂ ਆ ਕੇ ਦੇਖਿਆ ਇੱਥੇ ਕਿਵੇਂ ਜੇਸੀਬੀਆਂ ਲੱਗੀਆਂ, ਜਿਵੇਂ ਕਿਸੇ ਨਸ਼ਾ ਤਸਕਰ ਦਾ ਘਰ ਤੋੜਨਾ ਹੋਵੇ, ਐ ਪੁਲਿਸ ਲਾਈ ਪਈ ਹੈ, ਜਿਵੇਂ ਪਤਾ ਨਹੀਂ ਕਿੱਡਾ ਕੁ ਵੱਡਾ ਇੱਥੇ ਕਾਂਡ ਕਰਨਾ ਹੋਵੇ। ਇਹਦਾ ਵੈਸੇ ਵੀ ਨਗਰ ਕੌਂਸਲ ਦੇ ਈਓ ਨੂੰ ਕਹਿ ਦਿੰਦੇ, ਉਹ ਕਰ ਦਿੰਦਾ, ਜਾਂ B&R ਵਾਲਿਆਂ ਨੂੰ ਕਹਿ ਦਿੰਦੇ, ਉਹ ਕਰ ਦਿੰਦਾ। ਜਿਹੜੇ ਹਿਸਾਬ ਦੇ ਨਾਲ ਇਹ ਡਰਾਮਾ ਰਚਿਆ ਗਿਆ, ਇਹ ਸਿੱਧੇ ਤੌਰ ਤੇ ਦੱਸ ਰਹੇ ਆ ਕਿ ਐਮਐਲਏ ਦੀ ਪਾਵਰ ਬਹੁਤ ਆ। ਉਹ ਦੱਸਣ ਵਾਸਤੇ ਇਹਨਾਂ ਨੇ ਸਭ ਕੁਝ ਕੀਤਾ, ਕਿਉਂਕਿ ਉਹਨਾਂ ਦੇ ਬੰਦਿਆਂ ਨੇ ਪਹਿਲਾਂ ਹੀ ਟੀਵੀ ਚੈਨਲਾਂ ਦੇ ਉੱਤੇ ਕਿਹਾ ਵੀ ਮਿੱਤਰਾ, ਤੇਰੀ ਐਡੀ ਤਕੜੀ ਜਾੜ ਹੈ ਨਹੀਂ, ਤੂੰ ਐਮਐਲਏ ਨੂੰ ਚੱਬ ਸਕੇ, ਐਮਐਲਏ ਦੇ ਤੈਨੂੰ ਹੱਥ ਨਹੀਂ ਲੱਗੇ। ਸੋ ਉਹਨੇ ਹੱਥ ਲਾ ਕੇ ਵਿਖਾਏ ਆ ਮੇਰੇ ਹਿਸਾਬ ਨਾਲ ਤਾਂ।